ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੱਕਾ ਨੰਬਰ ਦੋ ਹਨਾ, ਤਿੰਨ, ਪੱਕਾ ਨੰਬਰ ਤਿੰਨ ਪਿੰਡ ਵਿੱਚ ਆ ਮਿੱਤਰੋ, ਤੇ ਜੱਸੀ ਬਾਈ ਕੇ ਘਰ ਦੇ ਵਿੱਚ, ਜਗਮੀਤ ਬਾਈ ਕੇ ਘਰ ਦੇ ਵਿੱਚ ਮਿੱਤਰੋ ਇਸ ਟਾਈਮ ਮੈਂ ਮੌਜੂਦ ਆ। ਵਪਾਰ ਦਾ ਵੀਰ ਹੋਣਿਆਂ ਦਾ ਕੰਮ ਆ। ਜਾਨਵਰ ਤੁਹਾਨੂੰ ਦੋ ਵਿਖਾਉਣੇ ਆ, ਦੋਵਾਂ ਦੇ ਵਿੱਚੋਂ ਇੱਕ ਤੁਹਾਡੇ ਦਿਲਾਂ ਦੀ ਧੜਕਣ, ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲੀ ਨਸਲ ਮਿੱਤਰੋ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਮੱਝ ਪਿਓਰ, ਔਰ ਮਗਰ ਵੀ ਨੀਲੀ ਰਾਵੀ ਦੀ ਬਾਕਮਾਲ ਕੱਟੀ ਆਏ ਮੈਂ ਦੇ ਮਗਰ ਮਿੱਤਰੋ। ਚੰਗੇ ਦੁੱਧ ਦੀ ਮਾਲਕਣ, ਕਿੰਨਾ ਦੁੱਧ ਅੱਜ ਤਿਆਰ ਆ, ਕਿੰਨੇ ਦਿਨਾਂ ਦੀ ਸੂਈ ਆ, ਇਹ ਬਾਈ ਹੁਣਾਂ ਤੋਂ ਪੁੱਛ ਲੈਂਦੇ ਆ। ਇੱਕ ਤੁਹਾਨੂੰ ਪਹਿਲਣ ਝੋਟੀ ਮਿੱਤਰੋ ਦਿਖਾਉਣੀ ਆ, ਬਹੁਤ ਸੋਹਣੀ ਗੋਲ ਸਿੰਗ ਦੀ ਲੇਵੇ ਭਾਂਡੇ ਵਾਲੀ। ਦੋ ਜਾਨਵਰਾਂ ਦੇ ਦਰਸ਼ਨ ਕਰਵਾਉਂਗਾ। ਆਓ ਕਰਦੇ ਆ ਗੱਲਬਾਤ ਜਗਮੀਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਜਗਮੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ। ਠੀਕ ਆ, ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਠੀਕ ਆ? ਅੱਛਾ ਜਗਮੀਤ ਬਾਈ, ਗੱਲ ਇਹ ਆ ਸੱਜਣਾ, ਜਾਨਵਰ ਆਪਣੇ ਕੋਲੇ ਦੋ ਆ ਹਨਾ।
ਹਾਂਜੀ,
ਪਹਿਲੇ ਨੰਬਰ ਤੇ ਨੀਲੀ ਦੀ ਮੈਂਹ ਆ ਜਿਹੜੀ, ਕਿੰਨਵਾਂ ਸੂਆ ਸੂਈ ਆ, ਕੀ ਇਹਦੀ ਡਿਟੇਲ ਆ, ਕਿੰਨੇ ਦਿਨ ਹੋ ਗਏ
ਦੂਜਾ ਸੂਆ ਸੂਈ ਆ ਜੀ, ਪਰਸੋਂ ਸੂਈ ਆ, ਬਾਰਾਂ ਤੇਰਾਂ ਕਿਲੋ ਬੋਲੀ ਤੋਂ ਸਟਾਰਟਿੰਗ ਆ ਜੀ।
ਜੀ? ਪਰਸੋਂ ਸੂਈ ਆ, ਬਾਰਾਂ ਬਾਰਾਂ ਤੇਰਾਂ ਕਿਲੋ ਬੌਲੀ ਤੋਂ ਸਟਾਰਟਿੰਗ ਕੀਤੀ ਆ, ਪਰਸੋਂ ਦੀ ਸੂਈ ਨੇ ਹੈ।
ਹਾਂਜੀ, ਮਗਰ ਕੱਟੀ ਆ ਜੀ।
ਅੱਛਾ ਦੇਗੀ ਕੱਟੀ ਵੀਰੇ? ਕੱਟੀ ਠੀਕ ਹੈ। ਕੱਟੀ ਬਾਰੇ ਕੋਈ ਸੀਮਨ ਬਾਰੇ ਪਤਾ ਕਿ ਨਹੀਂ ਪਤਾ ਵੀਰੇ?
ਨਹੀਂ ਪਤਾ ਨਹੀਂ ਸੀ ਹੁਣ ਬਾਹਰ ਤਾਂ ਕੋਈ।
ਠੀਕ ਹੈ ਬਾਈ, ਕੋਈ ਜਾਣਕਾਰੀ ਨਹੀਂ ਹੈ।
ਨਹੀਂ ਜੀ, ਚੋਜਾ ਓਕੇ ਆ ਜੀ।
ਠੀਕ ਹੈ ਵੀਰੇ, ਚੋਣ ਚਾਣ ਕਿਵੇਂ ਲੱਗਾ ਬਾਈ? ਓਕੇ ਜਮਾ ਵੀਰੇ, ਠੀਕ ਆ।
ਹਾਂਜੀ,
ਵੱਡੀ ਵੱਡੀ ਬਹੁਤ ਆ ਹਨਾ ਬਾਈ, ਕੋਲੇ ਖੜੀ ਮਾੜਾ ਜਿਹਾ ਪਾਸੇ ਖੜਾ ਤੂੰ ਤਾਂ ਐਂ ਲੱਗਦਾ ਜਿਵੇਂ ਕੱਦ ਕੁੱਦ ਦਾ ਵਿਖਾ ਦੇ ਜਗਮੀਤ ਸਿੰਘ, ਐਂ ਕਾਹਤੋਂ ਕਰਦਾ।
ਵੱਡੀ ਵੱਡੀ ਬਹੁਤ ਆ ਜੀ।
ਲੈ ਮੇਰਾ ਮੇਰਾ ਐਂ ਵੀ ਕੋਠੇ ਦੇ ਅੱਧੇ ਵਾਰ ਗਿਣ ਲੈਣ ਹਨਾ ਜਿੰਨੇ ਜਾਂਦੇ ਆ ਕਿ ਨਹੀਂ ਜੱਸੀ ਬਾਈ? ਹਾਂ, ਬਾਕੀ ਦੁੱਧ ਕਿੰਨਾ ਪੀਕ ਲੈਵਲ ਦਾ ਰਿਕਾਰਡ ਕਿੰਨਾ ਦੱਸਿਆ ਬਾਈ ਉਹਨੂੰ?
ਸਤਾਰਾਂ ਕਿਲੋ ਪਾ ਦੂਗੀ, ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਕਿਲੋ ਦੇ ਦੂਗੀ ਮੈਂ ਹਨਾ, ਦੁੱਧ ਵਾਲੀ ਆ ਮੈਂ।
ਹਾਂਜੀ,
ਮਗਰ ਕੱਟੀ ਬਹੁਤ ਸੋਹਣੀ ਆ, ਤੇ ਸੀਮਨ ਦਾ ਪਤਾ ਕੁਛ ਕਿ ਨਹੀਂ ਬਾਈ?
ਨਹੀਂ ਪਤਾ ਵੀਰੇ,
ਨਹੀਂ ਪਤਾ ਵੀਰੇ। ਕੱਟੀ ਬੜੀ ਚੰਗੀ ਦਿੱਤੀ ਕਰਮ ਵਾਲੀ ਨੇ ਹਨਾ। ਹੂੰ ਤੇ ਵੀਰੇ ਰੇਟ ਫਿਰ ਇਹਦਾ ਫੋਨ ਤੇ ਕਰੇਗਾ?
ਕੱਟੀ ਚੰਗੀ ਆ। ਰੇਟ ਫੋਨ 'ਤੇ ਆ ਜੀ।
ਚੱਲ ਠੀਕ ਹੈ। ਲੈ ਵੀ ਮਿੱਤਰੋ ਰੇਟ ਹੋਊਗਾ ਇਹਦਾ ਫੋਨ ਦੇ ਉੱਤੇ। ਸੂਈ ਪਰਸੋਂ ਦੀ ਆ, ਬਾਰਾਂ ਤੇਰਾਂ ਕਿਲੋ ਬੌਲੀ ਹੈ ਨਾ ਵੀਰੇ?
ਹਾਂਜੀ ਹਾਂਜੀ,
ਬਾਰਾਂ ਕਿਲੋ ਰੱਖ ਲਓ ਯਾਰ, ਬਾਰਾਂ ਕਿਲੋ ਬੌਲੀ ਤੋਂ ਸਟਾਰਟਿੰਗ ਕੀਤੀ ਆ ਵੀ ਮੰਨ ਲਾ ਜਦੋਂ ਦੋ ਤਿੰਨ ਦਿਨ ਹੁੰਦੇ ਉਦੋਂ ਤੋਂ ਸਟਾਰਟਿੰਗ ਕਰਤੀ ਕਰਮ ਵਾਲੀ ਨੇ। ਅੱਗੇ ਅੱਗੇ ਕੀ ਗੱਲਾਂ ਬਾਤਾਂ ਕਰਨੀਆਂ ਇਹ ਤੁਸੀਂ ਹੁਣ ਆਪ ਟਿਕਾਣੇ ਤੀਰ ਲਾਉਣਾ ਵਾ ਮਿੱਤਰੋ, ਦੇਖ ਸਕਦੇ ਆ। ਲੇਵੇ ਲੂਵੇ ਦੀ ਬਣਤਰ ਬੜੀ ਚੰਗੀ ਆ, ਬਾਡੀ ਬਣਤਰ ਦੀ ਮੈਂ ਬੜੀ ਖੁੱਲੀ ਡੁੱਲੀ ਆ, ਇਹਦੀ ਲੈ ਜੀ ਲੰਮੀ ਤੋਰਤੀ ਮਾੜੀ ਬਾ ਕਮਾਲ ਅੰਗਾ ਪੈਰਾਂ ਦੀ ਝੋਟੀ ਵੱਡੀ ਬੁੱਢੀ, ਉੱਤੇ ਭਾਵੇਂ ਦੀ ਮੰਜਾ ਡਾਲੇ ਹੋਏ ਗੱਲ ਆ ਇਹਦਾ ਕਮਾਲ ਦਾ ਜਿਹੜਾ ਬਣਤਰ ਬਾਡੀ ਅੰਗਾ ਪੈਰਾਂ ਦੀ ਕਮਾਲ ਦੀ ਮੈਂ ਆ। ਥੋੜੀ ਜਿਹੀ ਬੇਮਲੂਮੀ ਦੀ ਆਪਾਂ ਇਹ ਕਹਿ ਸਕਦੇ ਆ ਵੀ ਧੱਕ ਜ਼ਰੂਰ ਗਾਂਹ ਨੂੰ ਲੇਵੇ ਦੀ ਰੱਖਦੀ ਆ, ਬਾਕੀ ਮੈਂ ਸਾਰੀ ਟਿਕਾਣੇ ਦੀ ਆ, ਬਾਕੀ ਮੈਂ ਸਾਰੇ ਮੰਨ ਲਾ ਅੰਗਾ ਪੈਰਾਂ ਦੀ ਪੂਰੀ ਚੰਗੀ ਆ, ਵੱਡੀ ਬੁੱਢੀ ਆ। ਰੇਟ ਬਾਈ ਨੇ ਫੋਨ ਦੇ ਉੱਤੇ ਤੈਅ ਕਰਨਾ। ਮਗਰ ਤੁਹਾਨੂੰ ਮਿੱਤਰੋ ਪੂਰੀ ਟੌਪ ਕੱਟੀ ਮਿਲ ਜਾਣੀ ਆ, ਦੇਖ ਸਕਦੇ ਆ ਮਿੱਤਰੋ ਕੱਟੀ ਵੀ ਬੜੀ ਚੰਗੀ ਆ, ਬਾ ਕਮਾਲ ਕੱਟੀ ਆ। ਰੇਟ ਫੋਨ ਦੇ ਉੱਤੇ ਆ ਜਾਂਦਾ। ਹਾਂ ਛੱਡ ਦੇ ਬੱਚਾ, ਮਲਾ ਦੇ ਧਾਰਾ। ਨਹੀਂ ਮਿੱਤਰੋ ਤੁਹਾਨੂੰ ਚੋਣ ਜਿਹੜਾ ਮੈਂ ਜ਼ਰੂਰ ਇਹਦਾ ਚੈੱਕ ਕਰਵਾ ਦਿੰਦਾ ਕਰਮ ਵਾਲੀ ਦਾ।
ਲੈ ਵੀ ਮਿੱਤਰੋ, ਚੋਣ ਚਾਣ ਤੁਹਾਨੂੰ ਜਿਹੜਾ ਹੁਣ ਮੈਂ ਵਿਖਾ ਦਿੰਦਾ। ਪਸਮਾਈ ਆ ਕਰਮ ਵਾਲੀ ਮੈਂ ਮਾਰ ਦੇ ਧਾਰਾ ਵੀਰੇ।
ਥੱਲੇ ਮਾਰ ਦੇ।
ਹਾਂ, ਥੱਲੇ ਹੀ ਮਾਰ ਦੇ, ਕੋਈ ਚੱਕਰ ਨਹੀਂ। ਧਰਤੀ ਵੀ ਆਪਣੀ ਹੋਈ ਆ, ਇਹ ਕਿਹੜਾ ਬਗਾਨੀ ਆ। ਹੂੰ ਹੂੰ ਵਾਹ, ਠੀਕ ਹੈ ਜੀ। ਚੋਣ ਚਾਣ ਬੜਾ ਚੰਗਾ ਹਨਾ। ਦੂਜੇ ਪਾਰ ਦੂਜੇ। ਹੂੰ ਬਸ ਠੀਕ ਹੈ ਜੀ, ਓਕੇ ਵੀਰੇ। ਲੈ ਵੀ ਮਿੱਤਰੋ, ਪੂਰੀ ਟਿਕਾਣੇ ਦੀ ਮੈਂ ਆ। ਅੱਛਾ, ਦੋ ਨੰਬਰ ਤੇ ਜਿਹੜੀ ਝੋਟੀ ਆ ਵੀਰੇ ਕਾਲੀ ਬਾਰੇ, ਉਹਦੇ ਬਾਰੇ ਦੱਸਦੀ ਬਾਈ।
ਇਹ ਪਹਿਲਾ ਸੂਆ ਸੂਣਾ ਜੀ।
ਪਹਿਲਾਂ ਸੂਣਾ ਵੀਰੇ ਨੇ?
ਹਾਂਜੀ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਪੰਜ ਚਾਰ ਦਿਨ ਲੈ ਜੂ ਅਜੇ।
ਠੀਕ ਹੈ ਵੀਰੇ, ਠੀਕ ਹੈ ਬਾਈ। ਸਮੁੰਦਰ ਜੀ ਹੈ ਝੋਟੀ ਹਨਾ, ਜਿਹਦੇ ਕੋਲ ਥਾਂ ਥੋੜਾ ਉਹਦੇ ਲਈ ਗਹਿਣਾ ਚੀਜ਼ ਆ।
ਹਾਂ, ਛੋਟੀ। ਹਾਂ
ਲੇਵਾ ਲੂਵਾ ਚੰਗਾ ਬਾਈ। ਹੂੰ ਲੈ ਜਦੋਂ ਵੇਖ ਸਕਦੇ ਆ, ਕੱਟੀ ਹਜੇ ਥੱਲੋਂ ਬਣਨਾ ਬਣਾਉਣਾ ਇਹਨੇ ਖਾ ਪੀ ਕੇ ਵੀ। ਹੂੰ ਜਿੱਡੀ ਆ ਓਡਾ ਹੀ ਲੇਵਾ ਦੀ ਫਿਰਦੀ ਹੈ ਨਾ।
ਹਾਂ,
ਹੈਂ
ਲਿਆ ਬੜਾ ਕੱਢੂ ਜਿੰਨਾ ਕੱਢੂ ਸਰ।
ਹੂੰ ਦੁੱਧ ਦਸ ਕਿਲੋ ਦੇ ਦੇਣਾ ਝੋਟੀ ਨੇ ਖਾ ਪੀ ਕੇ ਬਾਈ।
ਦੁੱਧ ਦਸ ਕਿਲੋ ਦੇ ਦੇਣਾ।
ਹੂੰ ਦੁੱਧ ਵਾਲੀ ਆ। ਹੂੰ ਇਹ ਕਿੰਨੇ ਦੀ ਦੇ ਦੇਂਗੇ ਵੀਰੇ?
ਇਹਦਾ ਮੁੱਲ ਫੋਨ ਤੇ ਕਰਾਂਗੇ ਵੀਰੇ।
ਫੋਨ ਤੇ ਹੀ ਕਰੇਂਗੇ ਤਾਂ ਦੱਸ ਹੀ ਦਿੰਦਾ ਮੈਂ ਤਾਂ। ਹੈਂ
ਦੱਸ ਦਈਏ ਨੱਬੇ ਹਜ਼ਾਰ ਕਰ ਦਿਆਂਗੇ ਮਾਨ ਦਾ।
ਠੀਕ ਹੈ, ਮਾਨ ਤਾਨ ਖੁੱਲਾ ਕਰ ਦੇਗਾ। ਠੀਕ ਹੈ ਵੀਰੇ। ਤੇ ਜਗਮੀਤ ਭਾਈ, ਨੰਬਰ ਦੱਸੀ ਕਰ ਦੇ ਕਿੰਨਾ?
ਅਠਾਨਵੇਂ ਸੱਤ ਵੀਹ ਚੁਰਾਨਵੇਂ ਇੱਕ ਨੜਿਨਵੇਂ, ਅਠਾਨਵੇਂ ਸੱਤ ਵੀਹ ਚੁਰਾਨਵੇਂ ਇੱਕ ਨੜਿਨਵੇਂ।
ਹੂੰ ਇੱਕ ਵਾਰੀ ਹੋਰ ਆਉਣ ਦੇ ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ ਮਿੱਤਰੋ। ਪਿੰਡ ਪੱਕਾ ਨੰਬਰ ਤਿੰਨ, ਜ਼ਿਲ੍ਹਾ ਫਰੀਦਕੋਟ।